ਸੋ ਅਕਸਰ ਹੀ ਆਪਾਂ ਸੋਚਦੇ ਆ ਆਪਣੀ ਕਿਸਮਤ ਜਿਹੜੀ ਅਜ਼ਮਾਈਏ ਤੇ ਚਮਕਾਈਏ ਵੀ ਉਸ ਨੂੰ। ਸੋ ਅੱਜ ਆਪਾਂ ਤੁਹਾਨੂੰ ਲੁਧਿਆਣਾ ਦੇ ਵਿੱਚ ਐਸੀ ਜਗ੍ਹਾ ਤੇ ਲੈ ਕੇ ਆਏ ਆ ਜਿੱਥੇ ਤੁਸੀਂ ਲੋਟਰੀ ਪਾ ਕੇ ਆਪਣੀ ਕਿਸਮਤ ਅਜ਼ਮਾ ਸਕਦੇ ਹੋ ਤੇ ਚਮਕਾ ਵੀ ਸਕਦੇ ਹੋ।
ਇਸ ਵਾਰ ਪੰਜ ਸੌ ਰੁਪਏ ਦੀ ਟਿਕਟ ਆਈ ਹੈ ਜੀ, ਜਿਹੜੀ ਕਿ ਪੰਜਾਬ ਦੀ ਹਿਸਟਰੀ ਦੇ ਵਿੱਚ ਪਹਿਲੀ ਵਾਰ ਹੋਣ ਜਾ ਰਿਹਾ ਤੇ ਪਹਿਲੀ ਵਾਰ ਹੀ ਹੋਇਆ ਪੰਜਾਬ ਦੀ ਹਿਸਟਰੀ ਦੇ ਵਿੱਚ ਸਭ ਤੋਂ ਵੱਡਾ ਇਨਾਮ ਜਿਹੜਾ ਕਿ ਪੰਜਾਬ ਸਟੇਟ ਵੇਲੇ ਦੋ ਹਜ਼ਾਰ ਪੱਚੀ ਦੇ ਵਿੱਚ ਦੇਣ ਜਾ ਰਹੀ ਹੈ। ਜਦੋਂ ਤੋਂ ਲੋਟਰੀ ਚੱਲ ਰਹੀ ਹੈ, ਸਭ ਤੋਂ ਵੱਡੀ ਸਕੀਮ ਹੈ ਪੰਜਾਬ ਦੀ ਹਿਸਟਰੀ ਦੀ। ਉਸ ਦੇ ਨਾਲ ਨਾਲ ਜਿਹੜੇ ਸੈਕੰਡ ਪ੍ਰਾਈਜ਼ ਨੇ, ਉਹ ਵੀ ਤਿੰਨ ਕਰਤੇ ਗਏ ਆ ਕਰੋੜ ਕਰੋੜ ਰੁਪਏ ਦੇ। ਜਿਹੜੇ ਥਰਡ ਪ੍ਰਾਈਜ਼ ਨੇ, ਉਹ ਵੀ ਤਿੰਨ ਕਰਤੇ ਗਏ ਆ ਪੰਜਾਹ ਪੰਜਾਹ ਲੱਖ ਰੁਪਏ ਦੇ।
ਅ, ਇੱਕ ਚੀਜ਼ ਦੇਖਦੇ ਆਪਾਂ, ਲੋਕ ਡਰਦੇ ਨੇ ਕਿ ਯਾਰ ਸਾਡੇ ਨਾਲ ਫਰੋਡ ਨਾ ਹੋ ਜਾਏ। ਇਹ ਪੰਜਾਬ ਸਟੇਟ ਲੋਟਰੀ ਇਹ ਗਰੰਟਿਡ ਹੁੰਦੀ ਆ ਤੁਹਾਡੇ ਵੱਲੋਂ ਨਿਕਲਦੀ ਵੀ। ਆਪਾਂ ਦੇਖਿਆ ਪੰਜਾਬ, ਹਰਿਆਣਾ, ਹਿਮਾਚਲ ਤੱਕ ਵੀ, ਰਾਜਸਥਾਨ ਤੱਕ ਵੀ ਲੋਟਰੀਆਂ ਨਿਕਲਦੀਆਂ, ਇੱਥੋਂ ਦੇ ਲੋਕੀ ਨਾਮ ਲੈ ਕੇ ਜਾਂਦੇ ਨੇ।
ਜਿਹੜੇ ਤਾਂ ਲੋਕ ਬਾਹਰ ਰਹਿੰਦੇ ਆ, ਉਹ ਤਾਂ ਜੇ ਸ਼ਾਪ ਤੇ ਆ ਸਕਦੇ ਆ ਤਾਂ ਟਿਕਟ ਸ਼ਾਪ ਤੋਂ ਹੀ ਪਰਚੇਜ਼ ਕਰਨ, ਨੈੱਟ ਦੇ ਚੱਕਰਾਂ 'ਚ ਨਾ ਪੈਣ, ਕਿਉਂਕਿ ਨੈੱਟ ਦੇ ਚੱਕਰ 'ਚ WhatsApp ਤੇ ਬੰਦਾ ਟਿਕਟ ਖਰੀਦਦਾ, ਉਹਨੂੰ ਮਿਲ ਜਾਂਦੀ ਹੈ ਫੋਟੋ।
ਜੀ।
ਜਿਹਨਾਂ ਨੇ ਫਰਾਡ ਕਰਨਾ ਹੁੰਦਾ, ਫੋਟੋ ਫੋਟੋ ਤੋਂ ਹੀ ਫਰਾਡ ਸ਼ੁਰੂ ਹੁੰਦਾ, ਜੋ ਕਿ ਤੁਸੀਂ ਕਲੇਮ ਵੀ ਨਹੀਂ ਕਰਵਾ ਸਕਦੇ। ਫੋਟੋ ਤੋਂ ਕੋਈ ਕਲੇਮ ਵੀ ਨਹੀਂ ਹੁੰਦਾ। ਇੱਕ ਰੁਪਿਆ ਵੀ ਵੈਸੇ ਤੁਹਾਡਾ ਨਹੀਂ ਲੱਗਣਾ ਕੋਈ ਵੀ ਕਲੇਮ ਕਰਵਾਉਣ ਦੇ ਲਈ ਤੇ ਗਿਆਰਾਂ ਕਰੋੜ ਦਾ ਇਨਾਮ ਹੈ, ਇਹਨੂੰ ਇਦਾਂ ਮਿਸ ਨਾ ਕਰਿਓ, ਨਾ ਕਿਸੇ ਨੂੰ ਪੈਸੇ ਪਾ ਦਿਓ। ਦੁਕਾਨਾਂ ਤੋਂ ਟਿਕਟਾਂ ਖਰੀਦੋ, ਦੁਕਾਨਾਂ ਤੋਂ ਹੀ ਰਿਜ਼ਲਟ ਆ ਕੇ ਚੈੱਕ ਕਰਵਾਓ।
ਦੋ ਸੌ ਰੁਪਏ ਵਾਲੀ, ਅ, ਅ, ਤਰਨ ਜੀ, ਕੀ ਕਹਿਣਾ ਚਾਹੋਗੇ ਇਸ ਬਾਰੇ? ਦੋ ਸੌ ਰੁਪਏ ਵਾਲੀ ਕਿਹੜੀ?
ਇਹ ਛੋਟੀ ਜਿਹੀ ਟਿਕਟ ਹੈ, ਤੁਹਾਨੂੰ ਸਾਈਜ਼ 'ਚ ਬਹੁਤ ਛੋਟੀ ਲੱਗ ਰਹੀ ਹੋਏਗੀ, ਪਰ ਉਨਾ ਹੀ ਵੱਡਾ ਇਹਦਾ ਇਨਾਮ ਹੈ, ਡੇਢ ਕਰੋੜ ਰੁਪਏ ਦਾ।
ਇੱਕ ਆਪਾਂ ਸੁਣਿਆ ਤੁਹਾਡੇ ਛੇ ਰੁਪਏ ਵਾਲੀ ਲੋਟਰੀ ਵੀ ਨਿਕਲ ਆਉਂਦੀ ਹੈ, ਉਹ ਵੀ ਮਤਲਬ ਕਰੋੜਾਂ ਦੇ ਵਿੱਚ। ਇਹ ਕੀ ਰਾਜ਼ ਹੈ, ਮਤਲਬ ਦੱਸੋਗੇ ਇਹ ਕਿਹੜੀ ਲੋਟਰੀ? ਏਬੀਪੀ ਨਿਊਜ਼ ਪੰਜਾਬ ਦੇ ਨਾਲ ਬਣੇ ਹੋ ਤਾਂ ਅਸੀਂ ਅੱਜ ਪਹੁੰਚੇ ਹਾਂ ਲੁਧਿਆਣਾ ਦੇ ਵਿੱਚ Gandhi Brothers lottery shop number ਪਚਵੰਜਾ sir, ਜਿੱਥੇ ਛੇ ਰੁਪਏ ਦੀ ਲੋਟਰੀ ਟਿਕਟ ਖਰੀਦ ਕੇ ਤੁਸੀਂ ਕਰੋੜਾਂ ਰੁਪਏ ਦਾ ਇਨਾਮ ਜਿੱਤ ਸਕਦੇ ਹੋ। ਇੱਥੇ ਤੁਹਾਨੂੰ ਦੱਸ ਦਈਏ ਕਿ ਦੀਵਾਲੀ ਬੰਪਰ ਵੀ ਜਿਹੜਾ ਆ ਚੁੱਕਿਆ ਹੈ, ਜਿੱਥੇ ਤੁਸੀਂ ਪੰਜ ਸੌ ਰੁਪਏ ਦਾ ਟਿਕਟ ਖਰੀਦ ਕੇ ਗਿਆਰਾਂ ਕਰੋੜ ਦਾ ਇਨਾਮ ਜਿੱਤ ਸਕਦੇ ਹੋ। ਸੋ ਆਪ ਵੇਟ ਨਾ ਕਰੋ, ਆਪਣੀ ਕਿਸਮਤ ਅਜ਼ਮਾ ਸਕਦੇ ਹੋ ਔਰ ਫਰੋਡ ਤੋਂ ਬਚੋ। ਆਨਲਾਈਨ ਟਿਕਟ ਨਾ ਖਰੀਦੋ। ਸਪੈਸ਼ਲੀ ਲੁਧਿਆਣਾ ਦੇ ਵਿੱਚ ਬਾਰ-ਬਾਰ ਤੁਹਾਨੂੰ ਆਪਾਂ ਦੱਸੀ ਦਾ ਕਿ ਇਹਨਾਂ ਦੇ ਐਡਰੈਸ ਕਿੱਥੇ ਨੇ। ਸੋ ਐਡਰੈਸ ਤੇ ਦੁਕਾਨ ਤੇ ਪਹੁੰਚ ਕੇ ਤੁਸੀਂ ਲੋਟਰੀ ਖੁਦ ਖਰੀਦੋ, ਬਜਾਏ ਫਰੋਡ ਤੋਂ ਬਚੋ। ਸੋ ਦੀਵਾਲੀ ਬੰਪਰ ਤੇ ਅ, ਕਿਸ ਤਰ੍ਹਾਂ ਦਾ ਇਨਾਮ ਰਹੇਗਾ, ਕਿੰਨੇ ਦਾ ਬੰਪਰ ਰਹੇਗਾ ਦੀਵਾਲੀ ਬੰਪਰ, ਗੱਲਬਾਤ ਕਰਦੇ ਆ। ਸਾਡੇ ਨਾਲ ਗਾਂਧੀ ਬ੍ਰਦਰਸ ਦੇ ਅ, ਜੋ ਤਰਨ ਸਾਡੇ ਨਾਲ ਮੌਜੂਦ ਰਹਿਣਗੇ। ਸਰ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਬਹੁਤ ਬਹੁਤ ਸਾਰਿਆਂ ਨੂੰ, ਸਾਰੇ ਵੀਵਰਸ ਨੂੰ ਬਹੁਤ ਬਹੁਤ ਸਤਿ ਸ਼੍ਰੀ ਅਕਾਲ। ਤੇ ਇਸ ਵਾਰ ਪੰਜ ਸੌ ਰੁਪਏ ਦੀ ਟਿਕਟ ਆਈ ਹੈ ਜੀ, ਜਿਹੜੀ ਕਿ ਪੰਜਾਬ ਦੀ ਹਿਸਟਰੀ ਦੇ ਵਿੱਚ ਪਹਿਲੀ ਵਾਰ ਹੋਣ ਜਾ ਰਿਹਾ ਕਿ ਪੰਜ ਸੌ ਰੁਪਏ ਦੇ ਵਿੱਚ ਗਿਆਰਾਂ ਕਰੋੜ ਦਾ ਸਰਕਾਰੀ ਇਨਾਮ ਹੈ। ਇਹ ਗਰੰਟਿਡ ਹੈ, ਪਬਲਿਕ ਦੇ ਵਿੱਚ ਹੀ ਨਿਕਲੂਗਾ ਤੇ ਪਹਿਲੀ ਵਾਰ ਹੀ ਹੋਇਆ ਕਿ ਪੰਜਾਬ ਦੀ ਹਿਸਟਰੀ ਦੇ ਵਿੱਚ ਸਭ ਤੋਂ ਵੱਡਾ ਇਨਾਮ ਜਿਹੜਾ ਕਿ ਪੰਜਾਬ ਸਟੇਟ ਵੇਲੇ ਦੋ ਹਜ਼ਾਰ ਪੱਚੀ ਦੇ ਵਿੱਚ ਦੇਣ ਜਾ ਰਹੀ ਹੈ। ਜਦੋਂ ਤੋਂ ਲੋਟਰੀ ਚੱਲ ਰਹੀ ਹੈ, ਸਭ ਤੋਂ ਵੱਡੀ ਸਕੀਮ ਹੈ ਪੰਜਾਬ ਦੀ ਹਿਸਟਰੀ ਦੀ। ਪੰਜ ਸੌ ਰੁਪਏ ਦੀ ਟਿਕਟ ਹੈ, ਪ੍ਰਾਈਸ ਵੀ ਪੰਜ ਸੌ ਹੀ ਹੈ। ਆ ਨਹੀਂ ਕਿ ਜੇ ਗਿਆਰਾਂ ਕਰੋੜ ਹੋਇਆ ਤਾਂ ਪ੍ਰਾਈਸ ਹਜ਼ਾਰ ਕਰਤਾ ਜਾਂ ਦੋ ਹਜ਼ਾਰ ਕਰਤਾ, ਸਿਰਫ ਪੰਜ ਸੌ ਰੁਪਏ ਦੇ ਵਿੱਚ ਗਿਆਰਾਂ ਕਰੋੜ।
ਜੀ
ਉਸ ਦੇ ਨਾਲ ਨਾਲ ਜਿਹੜੇ ਸੈਕੰਡ ਪ੍ਰਾਈਜ਼ ਨੇ, ਉਹ ਵੀ ਤਿੰਨ ਕਰਤੇ ਗਏ ਆ ਕਰੋੜ ਕਰੋੜ ਰੁਪਏ ਦੇ। ਜਿਹੜੇ ਥਰਡ ਪ੍ਰਾਈਜ਼ ਨੇ, ਉਹ ਵੀ ਤਿੰਨ ਕਰਤੇ ਗਏ ਆ ਪੰਜਾਹ ਪੰਜਾਹ ਲੱਖ ਰੁਪਏ ਦੇ। ਹੋਰ ਵੀ ਅਨੇਕਾਂ ਬਹੁਤ ਇਨਾਮ ਨੇ, ਬੈਕ ਸਾਈਡ ਤੇ ਲੋਟਰੀ ਦੇ ਮੈਂਸ਼ਨ ਹੁੰਦੇ ਆ।
ਜੀ।
ਹਾਂਜੀ,
ਸੋ ਬਿਲਕੁਲ ਇਹ ਇਨਾਮ ਜਿਹੜੇ ਨੇ ਇਸ ਵਾਰ ਪਹਿਲੀ ਵਾਰ ਪੰਜਾਬ ਸਟੇਟ ਜੋ ਲੋਟਰੀ ਹੈਗੀ ਹੈ, ਇਹ ਬਹੁਤ ਪਹਿਲੀ ਵਾਰ ਜਿਹੜਾ ਫਸਟ ਟਾਈਮ ਹੋਇਆ ਗਿਆਰਾਂ ਕਰੋੜ ਦੀ ਲੋਟਰੀ ਤੁਸੀਂ ਪੰਜ ਸੌ ਰੁਪਏ ਦੇ ਵਿੱਚ ਸਟਾਰਟ ਹੋ ਜਾਂਦੀ ਹੈ। ਹੋਰ ਵੀ ਬੜੇ ਇਨਾਮ ਨੇ। ਇੱਕ ਚੀਜ਼ ਦੇਖਦੇ ਆਪਾਂ, ਲੋਕ ਡਰਦੇ ਨੇ ਕਿ ਯਾਰ ਸਾਡੇ ਨਾਲ ਫਰੋਡ ਨਾ ਹੋ ਜਾਏ। ਇਹ ਪੰਜਾਬ ਸਟੇਟ ਲੋਟਰੀ ਇਹ ਗਰੰਟਿਡ ਹੁੰਦੀ ਆ, ਤੁਹਾਡੇ ਵੱਲੋਂ ਨਿਕਲਦੀ ਵੀ। ਆਪਾਂ ਦੇਖਿਆ ਪੰਜਾਬ, ਹਰਿਆਣਾ, ਹਿਮਾਚਲ ਤੱਕ ਵੀ, ਰਾਜਸਥਾਨ ਤੱਕ ਵੀ ਲੋਟਰੀਆਂ ਨਿਕਲਦੀਆਂ, ਇੱਥੋਂ ਦੇ ਲੋਕੀ ਇਨਾਮ ਲੈ ਕੇ ਜਾਂਦੇ ਨੇ। ਜੀ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਮੈਂ ਆਹੀ ਕਹਿਣਾ ਚਾਹੂੰਗਾ, ਜਿਹੜੇ ਤਾਂ ਲੋਕ ਬਾਹਰ ਰਹਿੰਦੇ ਆ, ਉਹ ਤਾਂ ਜੇ ਸ਼ਾਪ ਤੇ ਆ ਸਕਦੇ ਆ ਤਾਂ ਟਿਕਟ ਸ਼ਾਪ ਤੋਂ ਹੀ ਪਰਚੇਜ਼ ਕਰਨ, ਨੈੱਟ ਦੇ ਚੱਕਰਾਂ 'ਚ ਨਾ ਪੈਣ, ਕਿਉਂਕਿ ਨੈੱਟ ਦੇ ਚੱਕਰ 'ਚ WhatsApp ਤੇ ਬੰਦਾ ਟਿਕਟ ਖਰੀਦਦਾ, ਉਹਨੂੰ ਮਿਲ ਜਾਂਦੀ ਹੈ ਫੋਟੋ।
ਜੀ।
ਜਿਹਨਾਂ ਨੇ ਫਰਾਡ ਕਰਨਾ ਹੁੰਦਾ, ਫੋਟੋ ਫੋਟੋ ਤੋਂ ਹੀ ਫਰਾਡ ਸ਼ੁਰੂ ਹੁੰਦਾ, ਜੋ ਕਿ ਤੁਸੀਂ ਕਲੇਮ ਵੀ ਨਹੀਂ ਕਰਵਾ ਸਕਦੇ।
ਹੂੰ
ਫੋਟੋ ਤੋਂ ਕੋਈ ਕਲੇਮ ਵੀ ਨਹੀਂ ਹੁੰਦਾ।
ਜੀ।
ਜਦੋਂ ਤੱਕ ਤੁਹਾਡੇ ਕੋਲ ਹੱਥ ਦੇ ਵਿੱਚ ਫਿਜ਼ੀਕਲ ਟਿਕਟ, ਮਤਲਬ ਜੇ ਤੁਸੀਂ ਹੱਥ ਦੇ ਵਿੱਚ ਨਹੀਂ ਹੋਏਗੀ, ਉਦੋਂ ਤੱਕ ਤੁਸੀਂ ਲੋਟਰੀ ਨੂੰ ਕਲੇਮ ਨਹੀਂ ਕਰ ਸਕਦੇ। ਉਸ ਤੋਂ ਬਾਅਦ ਜਦੋਂ ਤੁਹਾਨੂੰ ਨੈੱਟ ਤੇ ਫੋਟੋ ਭੇਜੀ ਦੀ ਭੇਜੀ ਜਾਂਦੀ ਹੈ, ਥੋੜ੍ਹੇ ਦਿਨ ਬਾਅਦ ਤੁਹਾਨੂੰ ਰਿਜ਼ਲਟ ਲਈ ਕਿਹਾ ਜਾਂਦਾ ਕਿ ਯਾਰ ਤੁਹਾਡਾ ਦਸ ਲੱਖ ਦਾ ਇਨਾਮ ਨਿਕਲ ਗਿਆ, ਇੰਨੇ ਪੈਸੇ ਪਾ ਦਿਓ, ਪੱਚੀ ਸੌ ਪਾ ਦਿਓ, ਪੈਂਤੀ ਸੌ ਪਾ ਦਿਓ, ਪੰਤਾਲੀ ਸੌ ਪਾ ਦਿਓ।
ਹੂੰ ਹੂੰ ਬਿਲਕੁਲ।
ਤੁਹਾਡੇ ਮਤਲਬ ਤੁਹਾਨੂੰ ਝਾਂਸੇ 'ਚ ਲਿਆ ਜਾਂਦਾ, ਦੇਖਿਆ ਜਾਂਦਾ ਬੰਦਾ ਪਾਉਂਦਾ ਕਿ ਨਹੀਂ।
ਹੂੰ
ਜਦੋਂ ਤੁਸੀਂ ਪੰਤਾਲੀ ਸੌ ਰੁਪਏ ਲਾਲਚ ਕਰਕੇ ਪਾ ਜਾਂਦੇ ਹੋ, ਫਿਰ ਅਗਲਾ ਤੁਹਾਡੇ ਕੋਲ ਲੱਖ ਰੁਪਏ ਤੱਕ ਦੀ ਗੇਮ ਬਣਾ ਲੈਂਦਾ।
ਹੂੰ ਬਿਲਕੁਲ।
ਫਿਰ ਮੈਂ ਇੱਥੇ ਇੱਕ ਚੀਜ਼ ਮੈਂਸ਼ਨ ਜ਼ਰੂਰ ਕਰਨਾ ਚਾਹੂੰਗਾ ਕਿ ਜਿੰਨੇ ਵੀ ਅੱਜ ਤੱਕ ਦੇ ਵਿਨਰ ਹੋਏ ਆ, ਕਿਸੇ ਨੂੰ ਵੀ ਇੱਕ ਰੁਪਿਆ ਦੇਣਾ ਨਹੀਂ ਪਿਆ ਲੋਟਰੀ ਨੂੰ ਕਲੇਮ ਕਰਵਾਉਣ ਦੇ ਲਈ।
ਹੂੰ
Free of cost lottery claim ਹੁੰਦੀ ਹੈ। ਸਿਰਫ ਕਲੇਮ ਫਾਰਮ ਜਮ੍ਹਾਂ ਕਰਨਾ ਪੈਂਦਾ, ਕੈਂਸਲ ਚੈੱਕ ਹੁੰਦਾ, ਆਧਾਰ ਕਾਰਡ ਹੁੰਦੇ ਆ, ਨੋਟਰੀ ਟੈਸਟ ਫੋਟੋਆਂ ਹੁੰਦੀਆਂ ਲੱਗਦੀਆਂ, ਹੋਰ ਕੁਝ ਨਹੀਂ ਲੱਗਦਾ।
ਇਹਦੇ ਲਈ ਪੇਮੈਂਟ ਵਗੈਰਾ ਤਾਂ ਨਹੀਂ ਦੇਣੀ ਪੈਂਦੀ?
ਕੁਝ ਪਹਿਲਾਂ ਪੇਮੈਂਟ ਨਹੀਂ ਦੇਣੀ ਪੈਂਦੀ ਜੀ। ਇਹ ਚੀਜ਼ ਇੱਥੇ ਮੈਂ ਬਿਲਕੁਲ ਸਪਸ਼ਟ ਕਰ ਦਿੰਦਾ ਤੁਹਾਡੇ ਚੈਨਲ ਦੇ ਥਰੂ ਕਿ ਇੱਕ ਰੁਪਿਆ ਵੀ ਤੁਹਾਡਾ ਨਹੀਂ ਲੱਗਣਾ।
ਹੂੰ ਹੂੰ
ਤੂੰ ਅਸੀਂ ਤਾਂ ਇੱਕ ਰੁਪਿਆ ਵੀ ਨਹੀਂ ਲੈਂਦੇ, ਜੇ ਤੁਸੀਂ ਖੁਸ਼ੀ ਨਾਲ ਦੇ ਕੇ ਜਾਂਦੇ ਹੋ, ਅਸੀਂ ਉਹ ਵੀ ਨਹੀਂ ਲੈਂਦੇ।
ਜੀ।
ਇੱਕ ਰੁਪਿਆ ਵੀ ਵੈਸੇ ਤੁਹਾਡਾ ਨਹੀਂ ਲੱਗਣਾ ਕੋਈ ਵੀ ਕਲੇਮ ਕਰਵਾਉਣ ਦੇ ਲਈ। ਤੇ ਗਿਆਰਾਂ ਕਰੋੜ ਦਾ ਇਨਾਮ ਹੈ, ਇਹਨੂੰ ਇੱਦਾਂ ਮਿਸ ਨਾ ਕਰਿਓ, ਨਾ ਕਿਸੇ ਨੂੰ ਪੈਸੇ ਪਾ ਦਿਓ। ਦੁਕਾਨਾਂ ਤੋਂ ਟਿਕਟਾਂ ਖਰੀਦੋ, ਦੁਕਾਨਾਂ ਤੋਂ ਹੀ ਰਿਜ਼ਲਟ ਆ ਕੇ ਚੈੱਕ ਕਰਵਾਓ, ਸਭ ਤੋਂ ਵਧੀਆ ਤਰੀਕਾ।
ਬਿਲਕੁਲ, ਦੁਕਾਨਾਂ ਤੇ ਹੀ ਆਉਣਾ ਚਾਹੀਦਾ ਤੁਹਾਨੂੰ ਜੇ ਤੁਸੀਂ ਲੋਟਰੀ ਦੇ ਸ਼ੌਕੀਨ ਹੋ ਕਿ ਲੋਟਰੀ ਪਾ ਕੇ ਆਪਣੀ ਕਿਸਮਤ ਅਜ਼ਮਾਉਣਾ ਚਾਹੁੰਦੇ ਹੋ ਤੇ ਚਮਕਾਣਾ ਵੀ ਚਾਹੁੰਦੇ ਹੋ, ਤਾਂ ਤੁਸੀਂ ਲੁਧਿਆਣਾ ਦੇ ਘੰਟਾ ਘਰ ਜੋ ਗਾਂਧੀ ਬ੍ਰਦਰਜ਼ ਲੋਟਰੀ ਹੈ, ਇਹਨਾਂ ਦੇ ਕੋਲ ਜ਼ਰੂਰ ਆਓ। ਸਰ, ਇਹ ਕਿੰਨੀ ਪੁਰਾਣੀ ਸ਼ਾਪ ਹੈ ਆਪਣੀ?
ਪਾਪਾ ਨੂੰ ਤਾਂ ਇਕਤਾਲੀ ਸਾਲ ਹੋ ਗਏ ਜੀ ਕੰਮ ਕਰਦੇ ਹੋਏ।
ਹੂੰ
ਆਹ ਸ਼ਾਪ ਨੂੰ ਮੇਰੇ ਹਿਸਾਬ ਨਾਲ ਦੋ ਹਜ਼ਾਰ ਬਾਈ ਦੇ ਵਿੱਚ ਕੀਤਾ ਸੀ ਇੱਥੇ ਕੰਮ ਸ਼ੁਰੂ।
ਜੀ।
ਪਹਿਲਾਂ ਸਾਹਮਣੇ ਲਾਉਂਦੇ ਸੀ, ਬਾਅਦ 'ਚ ਸ਼ਾਪ ਲਈ ਹੈ।
ਹੂੰ
ਉਹ ਹੁਣ ਐਗਜ਼ੈਕਟ ਤਾਂ ਡੈਡੀ ਹੀ ਦੱਸ ਸਕਦੇ ਆ, ਇਹ ਚੀਜ਼ ਤੇ ਮੇਰੀ ਘੱਟ ਹੀ ਗੱਲ ਹੁੰਦੀ ਹੈ, ਪਰ ਇਕਤਾਲੀ ਸਾਲ।
ਜੀ, ਬਿਲਕੁਲ। ਤੁਹਾਡੇ ਲੁਧਿਆਣਾ ਦੇ ਵਿੱਚ ਹੋਰ ਵੀ ਨੇ ਗਾਂਧੀ ਬ੍ਰਦਰਜ਼ ਲੋਟਰੀ ਦੇ?
ਬਹੁਤ ਵਧੀਆ ਕੁਐਸਚਨ ਹੈ ਜੀ, ਮੈਂ ਸਕਿਪ ਕਰ ਗਿਆ ਸੀ।
ਜੀ ਜੀ
ਸਾਡੀ ਚਾਰ ਲੋਕੇਸ਼ਨਾਂ ਨੇ ਇਸ ਟਾਈਮ।
ਬਿਲਕੁਲ।
ਇੱਕ ਸਮਰਾਲਾ ਚੌਂਕ ਅਸੀਂ ਨਵੀਂ ਖੋਲ੍ਹੀ ਹੈ, ਗਿਆਰਾਂ ਨੰਬਰ ਦੁਕਾਨ ਹੈ ਮੇਨ ਚੌਂਕ 'ਤੇ।
ਜੀ
ਦੂਜੀ ਆਪਣੀ ਪਚਵੰਜਾ ਨੰਬਰ ਦੀ ਦੁਕਾਨ ਜਿਹੜੀ ਮੇਨ ਬ੍ਰਾਂਚ ਹੈ ਸਾਡੀ ਕਲੌਕ ਟਾਵਰ ਦੇ ਨਾਲ।
ਜੀ।
ਤੀਜੀ ਸਾਡੀ ਦੁੱਗਰੀ ਦੀ ਸ਼ਾਪ ਹੈ, ਜਿਹੜੀ ਕਿ ਬੱਤੀਆਂ ਵਾਲੇ ਚੌਂਕ ਫੇਸ ਨੰਬਰ ਇੱਕ ਦੇ ਵਿੱਚ, ਗੁਰੂ ਰਾਮਦਾਸ ਮਾਰਕੀਟ, ਸ਼ਾਪ ਨੰਬਰ ਅੱਠ। ਤੇ ਚੌਥੀ ਦੁਕਾਨ ਹੈ ਜੀ ਸਾਡੀ ਜੋਧਾ ਪਿੰਡ ਦੇ ਵਿੱਚ, ਪੱਖੋਵਾਲ ਰੋਡ ਤੇ ਜਿਹੜਾ ਜਦੋਂ ਜੋਧਾ ਪਿੰਡ ਆਉਂਦਾ, ਉੱਥੇ ਜੇ ਐਨ ਸਵੀਟਸ ਦੇ ਨਾਲ ਸਾਡੀ ਸ਼ਾਪ ਹੈ, ਸ਼ਾਪ ਨੰਬਰ ਇੱਕ।
ਜੀ। ਹੂੰ ਹੂੰ
ਇਹ ਚਾਰੇ ਦੁਕਾਨਾਂ ਦੇ ਵਿੱਚ ਤੁਸੀਂ ਆ ਕੇ ਕੋਈ ਵੀ ਟਿਕਟ ਬਾਏ ਕਰ ਸਕਦੇ ਹੋ ਜਿਹੜੀ ਸਰਕਾਰ ਦੀ ਮਨਜ਼ੂਰੀ ਨਾਲ ਵਿਕਦੀ ਹੈ।
ਬਿਲਕੁਲ। ਕਿਉਂ
ਸਾਡੇ ਕੋਲ ਸਾਰੀਆਂ ਹੁੰਦੀਆਂ ਡੀਅਰ ਲੋਟਰੀ ਦੀਆਂ।
ਜੀ।
ਇਸ ਦੇ ਨਾਲ ਮੈਂ ਨਾਲ ਮੈਂ ਇੱਕ ਹੋਰ ਚੀਜ਼ ਕਹਿਣਾ ਚਾਹੂੰਗਾ ਕਿ ਜੇ ਤੁਸੀਂ ਸਾਡੇ ਤੇ ਕਰਦੇ ਹੋ ਭਰੋਸਾ, ਤਾਂ ਆ ਨਹੀਂ ਹੁੰਦਾ ਕਿ ਸਾਡੇ ਕੋਲ ਹੀ ਇਨਾਮ ਆਣੇ ਹੈ, ਹੋਰ ਕਿਤੋਂ ਨਹੀਂ ਆਣੇ।
ਹੂੰ
ਤਾਂ ਜਿਹੜਾ ਤੁਹਾਨੂੰ ਨੇੜਿਓਂ ਲੱਗਦਾ ਨਾ, ਤੁਸੀਂ ਉੱਥੋਂ ਬਾਏ ਕਰ ਲਿਆ ਕਰੋ, ਪਰ ਆਨਲਾਈਨ ਦੇ ਚੱਕਰ 'ਚ ਨਾ ਪਿਆ ਕਰੋ।
ਬਿਲਕੁਲ। ਜੀ।
ਹਾਂਜੀ,
ਬਹੁਤ ਵਧੀਆ ਗੱਲ ਕਹੀ ਹੈ ਤੁਸੀਂ। ਅਗਰ ਗ੍ਰਾਂ- ਗਾਂਧੀ ਬ੍ਰਦਰਸ ਤੋਂ ਨਹੀਂ ਲੈਣੀ ਲੋਟਰੀ, ਤੁਸੀਂ ਕਿਤੋਂ ਵੀ ਲੈ ਸਕਦੇ ਹੋ, ਪਰ ਤੁਹਾਡੇ ਬਲੀਵਲ ਤੁਹਾਨੂੰ ਲੱਗੇ ਜਿੱਥੇ ਕਿ ਹਾਂ ਅਸੀਂ ਬਲੀਵ ਕਰ ਸਕਦੇ ਆ ਉੱਥੇ। ਬਾਕੀ ਤੁਹਾਨੂੰ ਕ- ਅ, ਤਰਨ ਜੀ ਨੇ ਸਾਰੇ ਐਡਰੈਸ ਦੱਸ ਦਿੱਤੇ ਨੇ ਲੁਧਿਆਣਾ ਦੇ ਵਿੱਚ ਕਿੱਥੇ ਕਿੱਥੇ ਗਾਂਧੀ ਬ੍ਰਦਰਸ ਲੋਟਰੀ ਹੈ। ਇੱਕ ਹੋਰ ਲੋਟਰੀ ਟਿਕਟ ਦੀ ਗੱਲ ਕਰਾਂਗੇ ਦੋ ਸੌ ਰੁਪਏ ਵਾਲੀ। ਅ, ਅ, ਤਰਨ ਜੀ, ਕੀ ਕਹਿਣਾ ਚਾਹੋਗੇ ਇਸ ਬਾਰੇ, ਦੋ ਸੌ ਰੁਪਏ ਵਾਲੀ ਕਿਹੜੀ ਟਿਕਟ ਹੈ?
ਇਹ ਛੋਟੀ ਜਿਹੀ ਟਿਕਟ ਹੈ, ਤੁਹਾਨੂੰ ਸਾਈਜ਼ 'ਚ ਬਹੁਤ ਛੋਟੀ ਲੱਗ ਰਹੀ ਹੋਏਗੀ, ਪਰ ਉਨਾ ਹੀ ਵੱਡਾ ਇਹਦਾ ਇਨਾਮ ਹੈ ਡੇਢ ਕਰੋੜ ਰੁਪਏ ਦਾ, ਜਿਹੜੇ ਕਿ ਬਾਰਾਂ ਮਹੀਨੇ ਬਾਰਾਂ ਕਰੋੜਪਤੀ ਬਣਾਉਂਦੀ ਹੈ। ਸਰਕਾਰੀ ਲੋਟਰੀ ਆ, ਹਰ ਮਹੀਨੇ ਮੰਥਲੀ ਲੋਟਰੀ ਕਹਿੰਦੇ ਇਹਨੂੰ।
ਜੀ
ਪੰਜਾਬ state dear ਦੋ ਸੌ ਲੋਟਰੀ ਮੰਥਲੀ ਲੋਟਰੀ ਨਾਮ ਹੈ ਇਹਦਾ, ਜਿਹੜੇ ਕਿ ਦੋ ਸੌ ਰੁਪਏ ਦੇ ਵਿੱਚ ਡੇਢ ਕਰੋੜ ਦਾ ਹਰ ਮਹੀਨੇ ਪਬਲਿਕ ਦੇ ਵਿੱਚ ਇਨਾਮ ਦਿੰਦੀ ਹੈ ਜੀ।
ਜੀ।
ਤੇ ਉਸ ਤੋਂ ਬਾਅਦ ਇਹਦਾ ਸੈਕੰਡ ਪ੍ਰਾਈਜ਼ ਦਸ ਲੱਖ ਰੁਪਏ ਦਾ, ਥਰਡ ਪ੍ਰਾਈਜ਼ ਪੰਜ ਲੱਖ ਰੁਪਏ ਦਾ। ਵਿਦਆਊਟ ਸੀਰੀਜ਼ ਲੋਟਰੀ ਹੈ, ਕੋਈ ਏ ਬੀ ਦਾ ਚੱਕਰ ਨਹੀਂ। ਲੋਟਰੀ ਲੈ ਕੇ ਜਾਓ, ਨੰਬਰ ਮਿਲਾਓ ਤੇ ਇਨਾਮ ਲੈ ਜਾਓ।
ਇੱਕ ਆਪਾਂ ਸੁਣਿਆ ਤੁਹਾਡੇ ਛੇ ਰੁਪਏ ਵਾਲੀ ਲੋਟਰੀ ਵੀ ਨਿਕਲ ਆਉਂਦੀ ਹੈ, ਉਹ ਵੀ ਮਤਲਬ ਕਰੋੜਾਂ ਦੇ ਵਿੱਚ। ਇਹ ਕੀ ਰਾਜ਼ ਹੈ, ਮਤਲਬ ਦੱਸੋਗੇ ਇਹ ਕਿਹੜੀਆਂ ਲੋਟਰੀ ਹੁੰਦੀਆਂ ਨੇ?
ਛੇ ਰੁਪਏ ਵਾਲੀ ਲੋਟਰੀ ਹੈਗੀ ਜੀ, ਡੀਅਰ ਦੀ ਛੇ ਰੁਪਏ ਵਾਲੀ ਲੋਟਰੀ ਕਹਿੰਦੇ, ਜਿਹੜੀ ਇੱਕ ਸੌ ਵੀਹ ਤੋਂ ਸ਼ੁਰੂ ਹੋ ਜਾਂਦੀ ਹੈ ਤੇ ਬਾਰਾਂ ਸੌ ਰੁਪਏ ਤੱਕ ਦਾ ਉਹਦਾ ਮਤਲਬ ਪ੍ਰਾਈਸ ਹੈ, ਜਿਹਦੇ ਵਿੱਚ ਰੋਜ਼ ਤਿੰਨ ਕਰੋੜਪਤੀ ਬੰਦੇ ਆ ਬੰਦੇ।
ਬਿਲਕੁਲ। ਹੂੰ
ਤੇ ਪਹਿਲਾ ਇੱਕ ਪਹਿਲਾ ਇਨਾਮ ਇੱਕ ਵਜੇ ਨਿਕਲਦਾ ਪਹਿਲਾ ਡਰਾਅ, ਦੂਜਾ ਡਰਾਅ ਛੇ ਵਜੇ ਨਿਕਲਦਾ ਤੇ ਤੀਜਾ ਡਰਾਅ ਅੱਠ ਵਜੇ ਨਿਕਲਦਾ।
ਜੀ।
ਇਹਦੇ ਵਿੱਚ ਮਤਲਬ ਇੱਕ ਜਾਂ ਦੋ ਜਾਂ ਤਿੰਨ, ਕਦੀ ਕਦੀ ਕਰੋੜਪਤੀ ਸਾਰੇ ਹੀ ਬਣ ਜਾਂਦੇ ਆ ਬੰਦੇ, ਤੇ ਬਹੁਤ ਵੱਡੀ ਸਕੀਮ ਹੈ।
ਹੂੰ
ਸੈਕਿੰਡ ਪ੍ਰਾਈਜ਼ ਵੀ ਇਹ 'ਚ ਅਠਾਰਾਂ ਲੱਖ ਰੁਪਏ ਦਾ ਦੋ ਸੌ ਸੀਰੀਜ਼।
ਇਹ ਰੈਗੂਲਰ ਬੇਸਿਸ ਤੇ ਹੈਗੀਆਂ ਨੇ ਜਿਹੜੇ ਲੋਟਰੀ ਲੋਕੀ ਪਾ ਸਕਦੇ ਨੇ।
ਇਹ ਰੈਗੂਲਰ ਵਾਲੀਆਂ ਜੀ, ਇਹ ਰੈਗੂਲਰ ਵਾਲੀਆਂ, ਇਹ ਉਹੀ ਪਾਉਂਦੇ ਆ ਜਿਹਨਾਂ ਨੂੰ ਲੋਟਰੀ ਦੀ ਸਮਝ ਹੈ।
ਜੀ
ਅਸੀਂ ਤਾਂ ਆਹੀ ਕਹਿੰਦੇ ਆ ਕਿ ਰੋਜ਼ ਰੋਜ਼ ਵਾਲਾ ਕੰਮ ਨਹੀਂ ਕਰਨਾ, ਮਤਲਬ ਇਹਨੂੰ ਸਿਰਫ ਆਪਣੀ ਕਿਸਮਤ ਅਜਮਾਉਣ ਲਈ ਖੇਡੋ, ਨਾ ਕਿ ਇਹ 'ਤੇ ਡਿਪੈਂਡ ਹੋ ਜਾਓ ਜੀ ਆਹੀ ਨਿਕਲੂਗੀ ਤਾਂ ਹੀ ਅਸੀਂ ਕੁਝ ਕਰ ਸਕਦੇ ਹਾਂ।
ਜੀ ਜੀ
ਨਾ, ਜੇ ਤੁਹਾਡੇ ਕੋਲ ਥੋੜ੍ਹੇ ਜਿਹੇ ਪੈਸੇ ਹੈਗੇ ਆ ਤਾਂ ਤੁਸੀਂ ਲੋਟਰੀ ਲਓ, ਨਹੀਂ ਤਾਂ ਕੋਈ ਗੱਲ ਨਹੀਂ ਯਾਰ, ਬਹੁਤ ਸਾਰੇ ਸਾਲ ਲੋਟਰੀ ਚੱਲਦੀ, ਜਦੋਂ ਮਰਜ਼ੀ ਲੈ ਲਓ, ਡਿਪੈਂਡ ਨਾ ਹੋਵੋ ਇਹਦੇ 'ਤੇ।
ਹੂੰ ਬਿਲਕੁਲ, ਬਹੁਤ ਵਧੀਆ ਗੱਲ ਜੀ। ਸੋ ਅੱਜ ਤੁਹਾਨੂੰ ਲੈ ਕੇ ਆਏ ਸੀ ਆਪਾਂ ਲੁਧਿਆਣਾ ਦੇ ਘੰਟਾ ਘਰ ਗਾਂਧੀ ਬ੍ਰਦਰਜ਼ ਲੋਟਰੀ ਤੇ, ਜਿੱਥੇ ਅ, ਜਿੱਥੇ ਤੁਸੀਂ ਸੁਣਿਆ ਕਿ ਗਿਆਰਾਂ ਕਰੋੜ ਰੁਪਏ ਦਾ ਬੰਪਰ ਇਨਾਮ ਜਿਹੜਾ ਇਹ ਨਿਕਲੇਗਾ ਪੰਜ ਸੌ ਰੁਪਏ ਦੀ ਖਰੀਦ ਕੇ ਲੋਟਰੀ। ਤੁਸੀਂ ਪੰਜ ਸੌ ਰੁਪਏ ਦੀ ਟਿਕਟ ਲਓਗੇ ਤਾਂ ਗਿਆਰਾਂ ਕਰੋੜ ਦਾ ਬੰਪਰ, ਦੀਵਾਲੀ ਬੰਪਰ ਜਿਹੜਾ ਹੈ ਪਹਿਲੀ ਵਾਰ ਹੋਇਆ ਹੈ ਪੰਜਾਬ ਸਟੇਟ ਲੋਟਰੀ ਦੇ ਵਿੱਚ ਕਿ ਗਿਆਰਾਂ ਕਰੋੜ ਦਾ ਬੰਪਰ ਜਿਹੜਾ ਹੈ ਆਇਆ ਹੈ, ਇਨਾਮ ਜਿਹੜਾ ਹੈ ਮਿਲੇਗਾ ਗਿਆਰਾਂ ਕਰੋੜ ਦਾ। ਸੋ ਸਾਰੇ ਹੀ ਆਪਣਾ ਲੱਕ ਅਜ਼ਮਾ ਸਕਦੇ ਨੇ। ਇਸ ਤੋਂ ਇਲਾਵਾ ਤੁਸੀਂ ਦੋ ਸੌ ਰੁਪਏ ਵਾਲੀ ਲੋਟਰੀ ਵੀ ਪਾ ਸਕਦੇ ਹੋ ਰੈਗੂਲਰ ਬੇਸਿਸ ਦੇ ਵਿੱਚ, ਜਿਹੜੇ ਅ, ਜ਼ਿਆਦਾ ਇੰਟਰਸਟਿਡ ਨੇ, ਜੋ ਆਪਣਾ ਲੱਕ ਅਜ਼ਮਾਉਣਾ ਚਾਹੁੰਦੇ। ਤੇ ਹੋਰ ਤੇ ਹੋਰ ਇੱਥੋਂ ਛੇ ਰੁਪਏ ਵਾਲੀ ਲੋਟਰੀ ਵੀ ਜਿਹੜੀ ਹੈ ਗਾਂਧੀ ਬ੍ਰਦਰਸ ਤੋਂ ਮਿਲ ਜਾਂਦੀ ਹੈ। ਤੇ ਡੇਲੀ ਬੇਸਿਸ ਤੇ ਆਪਾਂ ਦੇਖਦੇ ਹਾਂ ਕਈਆਂ ਦੀ ਕਰੋੜਾਂ ਰੁਪਏ ਦੀ ਲੋਟਰੀ ਜਿਹੜੀ ਹੈ ਛੇ ਰੁਪਏ ਦੀ ਲੋਟਰੀ ਟਿਕਟ ਖਰੀਦਣ ਦੇ ਨਾਲ ਨਿਕਲ ਜਾਂਦੀ ਹੈ। ਸੋ ਇਹ ਅ, ਜੋ ਗਾਂਧੀ ਬ੍ਰਦਰਸ ਹੈਗੇ, ਇਹਨਾਂ ਦਾ ਰੀਅਲ ਜਿਹੜਾ ਹੈ ਡੀਅਰ ਲੋਟਰੀ ਕਹਿ ਸਕਦੇ ਹਾਂ, ਇਹਨਾਂ ਦਾ ਰੀਅਲ ਪ੍ਰਾਈਜ਼ਸ ਜੋ ਨੇ ਨਿਕਲਦੇ ਵੀ ਨੇ, ਤਾਂ ਲੋਕ ਲੋਕ ਜਿਹੜੇ ਨੇ ਇੱਥੇ ਆਪਣੀ ਕਿਸਮਤ ਅਜ਼ਮਾ ਵੀ ਚੁੱਕੇ ਨੇ ਔਰ ਇਹਨਾਂ ਦੇ ਕਈ ਪ੍ਰਾਈਜ਼ਸ ਨਿਕਲ ਚੁੱਕੇ ਨੇ ਔਰ ਲੋਕ ਬਹੁਤ ਜ਼ਿਆਦਾ ਖੁਸ਼ ਨੇ। ਇਹਨਾਂ ਦੀ ਅਪਡੇਟਸ ਨਾਲ ਬਣੇ ਰਹੋ ਨਿਊਜ਼ ਪੰਜਾਬ ਦੇ ਨਾਲ।